ਜਿਹੜੇ ਸਾਡੇ ਗਰੀਬ ਭਾਈਚਾਰੇ ਦੇ ਪਟਾਕੇ ਜਿਹੜੇ ਚੱਕੇ ਗਏ ਨੇ, ਉਹ ਵਾਪਸ ਕੀਤੇ ਨੇ, ਪਰਚੇ ਰੱਦ ਕੀਤੇ ਜਾਣ।
ਔਰ ਧੱਕੇ ਨਾਲ ਉਹਨਾਂ ਦੇ ਜਿਹੜੇ ਗਡਾਊਨਾਂ ਨੂੰ ਜਿੰਦੇ ਲਾਏ ਜਾ ਰਹੇ ਆ, ਜਿਵੇਂ ਉਹ RDX ਵੇਚ ਰਹੇ ਹੋਣ, ਪਟਾਕੇ ਨਾ ਵੇਚ ਰਹੇ ਹੋਣ।
ਪ੍ਰਸ਼ਾਸਨ ਨੂੰ ਚੇਤਾਵਨੀ ਦਿੱਤੀ ਹੈ ਵੀ ਇਹ ਬਾਬਰ ਦਾ ਦੇਸ਼ ਨਹੀਂ ਹੈਗਾ, ਇਹ ਲੋਕਤਾਂਤਰਿਕ ਦੇਸ਼ ਹੈ ਸਾਡਾ। ਇਹ ਤੁਸੀਂ ਅਸੀਂ ਤਾਂ ਇੰਨੇ ਟਾਈਮ ਪ੍ਰਸ਼ਾਸਨ ਦੇ ਮੂੰਹ ਵੱਲ ਦੇਖ ਰਹੇ ਸੀ ਵੀ ਸ਼ਾਂਤੀ ਕਰਨਗੇ, ਲੋਕਾਂ ਨੂੰ ਬਖਸ਼ਣਗੇ, ਪਰ ਇਹਨਾਂ ਨੇ ਤਾਂ ਡਿਕਟੇਟਰ ਰਾਜ ਸਮਝ ਲਿਆ।
ਅਸੀਂ ਉਹਨਾਂ ਨੂੰ ਚੇਤਾਵਨੀ ਦਿੰਦੇ ਹਾਂ ਵੀ ਉਹ ਆਪਣੀਆਂ ਇਹ ਭੈੜੀਆਂ ਹਰਕਤਾਂ ਤੋਂ ਬਾਜ਼ ਆ ਜਾਣ, ਨਹੀਂ ਫਿਰ ਵਪਾਰ ਮੰਡਲ ਜਿਹੜਾ ਹੈਗਾ ਐਕਸ਼ਨ 'ਚ ਆਊਗਾ ਤੇ ਫਿਰ ਕਿਸੇ ਵੀ ਗਲਤ ਅਫਸਰ ਦੀ ਜਾਂ ਰਿਸ਼ਵਤਖੋਰ ਅਫਸਰ ਨੂੰ ਬਖਸ਼ਿਆ ਨਹੀਂ ਜਾਊਗਾ।
ਜ਼ਿਲ੍ਹਾ ਪ੍ਰਸ਼ਾਸਨ ਬਰਨਾਲਾ ਅਤੇ ਪੁਲਿਸ ਪ੍ਰਸ਼ਾਸਨ ਬਰਨਾਲਾ ਵੱਲੋਂ ਗੈਰ ਕਾਨੂੰਨੀ ਢੰਗ ਨਾਲ ਵਿਕ ਰਹੇ ਪਟਾਕੇ ਮਾਮਲੇ ਨੂੰ ਲੈ ਕੇ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ, ਜਿਸ ਦੇ ਚੱਲਦੇ ਬਰਨਾਲਾ ਦੇ ਵਿੱਚ ਅੱਜ ਦੇਰ ਸ਼ਾਮ ਕਰੀਬ 8 ਵਜੇ ਪੁਲਿਸ ਪ੍ਰਸ਼ਾਸਨ ਵੱਲੋਂ ਰੇਡ ਦੇ ਰੋਸ ਵਜੋਂ ਬਰਨਾਲਾ ਸ਼ਹਿਰ ਦੇ ਤਮਾਮ ਦੁਕਾਨਦਾਰਾਂ ਵੱਲੋਂ ਇਕੱਠੇ ਹੋ ਕੇ ਰੋਸ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ। ਪੁਲਿਸ ਪ੍ਰਸ਼ਾਸਨ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ, ਜਿਸ ਤੋਂ ਬਾਅਦ ਸੈਂਕੜੇ ਦੁਕਾਨਦਾਰਾਂ ਵੱਲੋਂ ਇਕੱਠੇ ਹੋ ਕੇ ਵੱਖ-ਵੱਖ ਸੰਗਠਨਾਂ ਨੇ ਵਪਾਰੀਆਂ ਦੇ ਨਾਲ ਅਗਰਵਾਲ ਧਰਮਸ਼ਾਲਾ ਵਿੱਚ ਇਕੱਠੇ ਹੋਣ ਤੋਂ ਬਾਅਦ ਸ਼ਹਿਰ ਦੇ ਬਾਜ਼ਾਰਾਂ ਵਿੱਚ ਰੋਸ ਮਾਰਚ ਕਰਦੇ ਹੋਏ ਕੈਂਡਲ ਮਾਰਚ ਕੱਢਿਆ ਗਿਆ।
ਸਭ ਤੋਂ ਪਹਿਲਾਂ ਜੀ ਮੈਂ ਸਾਰੇ ਵਪਾਰੀਆਂ ਦਾ ਬਹੁਤ ਧੰਨਵਾਦ ਕਰਦਾ, ਜਿਹੜਾ ਇੱਕ ਗਰੀਬ ਜਿਹੇ ਨਿਮਾਣੇ ਨੂੰ ਵਪਾਰ ਮੰਡਲ ਦਾ ਪ੍ਰਧਾਨ ਨਿਯੁਕਤ ਕੀਤਾ ਦਿੱਤਾ ਜੀ, ਸਾਰਾ ਧਿਆਨ ਦਿੱਤਾ ਆਪਣੇ ਤੇ। ਪਰ ਮੈਂ ਵਪਾਰੀਆਂ ਨੂੰ ਇੱਕ ਵਿਸ਼ਵਾਸ ਦਿਵਾਉਣਾ ਵੀ ਕਿਸੇ ਵਪਾਰੀ ਨਾਲ ਕੋਈ ਧੱਕਾ ਨਹੀਂ ਹੋਣਾ। ਪਹਿਲਾ ਪਰਚਾ ਨਾਇਬ ਸਿੰਘ ਕਾਲੇ ਤੇ ਹੋਊ, ਫਿਰ ਕਿਤੇ ਦੂਜਾ ਵਪਾਰੀ ਬੁਲਾਇਆ ਜਾਊਗਾ ਜੀ। ਜਿਹੜੀ ਹੁਣ ਜਿਹੜਾ ਪੁਲਿਸ ਪ੍ਰਸ਼ਾਸਨ ਆਪਣਾ SDM ਇੱਥੇ ਧੱਕਾ ਕਰ ਰਿਹਾ ਕਿਸੇ ਵਪਾਰੀ ਨਾਲ, ਵੀ ਹਲਵਾਈਆਂ ਨੂੰ ਕਹਿੰਦੇ ਸੀ ਟੈਂਟ ਨਹੀਂ ਲੱਗਣ ਦੇਣੇ, ਵੀ ਟੈਂਟ ਵੀ ਤਿਉਹਾਰ ਨਹੀਂ ਬਣਾਉਣਾ ਦਾ। ਆਪਣੇ ਹਿੰਦੂਆਂ ਦਾ ਸਾਡੇ ਵਪਾਰੀਆਂ ਦਾ ਇੱਕ ਤਿਉਹਾਰ ਹੀ ਹੁੰਦਾ ਦੀਵਾਲੀ, ਉਹੀ ਨਹੀਂ ਆਪਾਂ ਨੂੰ ਬਣਾਉਣ ਦੇਣਾ। ਤੇ ਹਿਸਾਬ ਨਾਲ ਆਪਣਾ ਜੰਗਲ ਰਾਜ ਹੋ ਗਿਆ ਜੀ। ਪੋਲੀਟੀਕਲ ਜ਼ੋਰ ਦਾ ਇਹਨਾਂ ਦਾ, ਲੀਡਰਾਂ ਦਾ।
ਕੀ ਫੈਸਲੇ ਲਿੱਤੇ ਜਾਣ?
ਸਾਡੇ ਫੈਸਲਾ ਸੀ ਹੁਣ ਕੱਲ੍ਹ ਨੂੰ ਮੀਟਿੰਗ ਕਰਾਂ। ਇੱਕ ਤਾਂ ਮੇਨ ਵੱਡੀ ਗੱਲ ਹੈ ਜੀ ਸਾਡੀ ਇਹ ਆ ਵੀ ਸਾਡੇ ਦੀਵਾਨ ਚੰਦ ਦਾ ਜਿਹੜਾ ਗੋਦਾਮ ਬੰਦ ਕੀਤਾ ਗਿਆ, ਉਹਨੂੰ ਖੋਲ੍ਹਿਆ ਜਾਵੇ, ਉਹਦੇ ਚਾਬੀ ਦਿੱਤੀ ਜਾਵੇ ਦੁਕਾਨਦਾਰ ਨੂੰ, ਪਰਚੇ ਰੱਦ ਹੋਣੇ ਚਾਹੀਦੇ ਨੇ। ਉਹਦਾ ਅਸੀਂ ਇਹ ਵਿਰੋਧ ਕਰਦੇ SDM ਦਾ ਵੀ ਇਹਦੇ ਪਰਚੇ ਰੱਦ ਕੀਤੇ ਜਾਣ। ਜਿਹੜੇ ਸਾਡੇ ਗਰੀਬ ਭਾਈਚਾਰੇ ਦੇ ਪਟਾਕੇ ਜਿਹੜੇ ਚੱਕੇ ਗਏ ਨੇ, ਉਹ ਵਾਪਸ ਕੀਤੇ ਜਾਣ, ਪਰਚੇ ਰੱਦ ਕੀਤੇ ਜਾਣ। ਆਉਣ ਵਾਲਾ ਸਮਾਂ ਫਿਰ ਅਸੀਂ ਸਾਰੇ ਵਪਾਰੀ ਬਹਿ ਕੇ ਉਹ ਜਿਹੋ ਜਿਹਾ ਵਪਾਰੀਆਂ ਦਾ ਐਲਾਨ ਹੋਊ, ਉਹੀ ਵਪਾਰ ਮੰਡਲ ਕਰੂ। ਅਗਲਾ ਸੰਘਰਸ਼ ਫਿਰ ਇਹ ਹੋਊਗਾ ਜੀ ਵਪਾਰੀਆਂ ਵੱਲੋਂ। ਜੇ ਨਹੀਂ ਵਪਾਰੀਆਂ ਦੀ ਮੰਨੀ ਜਾਣੀ, ਫਿਰ ਸਾਰੇ ਵਪਾਰੀਆਂ ਦੀਆਂ ਚਾਬੀਆਂ ਦੁਕਾਨਾਂ ਦੀਆਂ DC ਦਫ਼ਤਰ ਦੇ ਵਿੱਚ ਰੱਖੀਆਂ ਜਾਣਗੀਆਂ ਜੀ।
ਅਸੀਂ ਕੈਂਡਲ ਮਾਰਚ ਰਾਹੀਂ ਸ਼ਾਂਤੀਪੂਰਨ ਢੰਗ ਨਾਲ ਪ੍ਰਸ਼ਾਸਨ ਨੂੰ ਚੇਤਾਵਨੀ ਦਿੱਤੀ ਹੈ ਵੀ ਇਹ ਬਾਬਰ ਦਾ ਦੇਸ਼ ਨਹੀਂ ਹੈਗਾ, ਇਹ ਲੋਕਤਾਂਤਰਿਕ ਦੇਸ਼ ਹੈ ਸਾਡਾ। ਇਹ ਤੁਸੀਂ ਅਸੀਂ ਤਾਂ ਇੰਨੇ ਟਾਈਮ ਪ੍ਰਸ਼ਾਸਨ ਦੇ ਮੂੰਹ ਵੱਲ ਦੇਖ ਰਹੇ ਸੀ ਵੀ ਸ਼ਾਂਤੀ ਕਰਨਗੇ, ਲੋਕਾਂ ਨੂੰ ਬਖਸ਼ਣਗੇ, ਪਰ ਇਹਨਾਂ ਨੇ ਤਾਂ ਡਿਕਟੇਟਰ ਰਾਜ ਸਮਝ ਲਿਆ। ਮੈਂ SDM Barnala ਨੂੰ ਦੱਸਣਾ ਚਾਹੁੰਦਾ, ਜਿਹਦਾ ਵਾਰੀ ਵਾਰੀ ਨਾਮ ਆ ਰਿਹਾ SDM Barnala ਦਾ, ਇਹ ਬਰਨਾਲਾ ਦਾ ਇਤਿਹਾਸ ਚੱਕ ਕੇ ਦੇਖ ਲੈ ਕਾਕਾ।
ਉਰੇ ਬਹੁਤ ਆਏ, ਬਹੁਤ ਗਏ ਤੇਰੇ ਵਰਗੇ। ਜੇ ਬਰਨਾਲਾ ਸ਼ਹਿਰ ਲੋਕਾਂ ਨੂੰ ਦਿਲ 'ਚ ਵਸਾਉਣ ਜਾਣਾ, ਦਿਲ 'ਚੋਂ ਕੱਢਣਾ ਵੀ ਜਾਣਦਾ। ਅਸੀਂ ਵਪਾਰੀ ਹੁੰਨੇ ਆ, ਅਸੀਂ ਹੱਥ ਜੋੜਨਾ ਵੀ ਜਾਣਦੇ ਆ, ਉਹ ਹੱਥ ਖੋਲ੍ਹਣਾ ਵੀ ਜਾਣਦੇ ਆ। ਮੈਂ ਇੱਕੋ ਇੱਕ ਪ੍ਰਸ਼ਾਸਨ ਨੂੰ ਚੇਤਾਵਨੀ ਦਊਂਗਾ, ਆਪਦੀ ਹਰਕਤਾਂ ਤੋਂ ਬਾਜ਼ ਆ ਜਾਓ। ਹੁਣ ਬਰਨਾਲੇ ਦਾ ਵਪਾਰੀ ਤੁਹਾਡੇ ਅੱਕ ਚੁੱਕਿਆ, ਆਪਦੀ ਸ਼ਕਤੀ ਪ੍ਰਸ਼ਾਸਨ ਨੂੰ ਤੁਹਾਨੂੰ ਦਿਖਾ ਚੁੱਕੇ। ਕੱਲ ਜਿਹੜੇ 3 ਦਿਨਾਂ ਦਾ ਸੀ ਉਹ ਅਗਲੇ ਪ੍ਰਸ਼ਾਸਨ ਨੂੰ ਜਗਾਉਣ ਵਾਸਤੇ ਕੀਤਾ, ਔਰ ਜਿਹੜਾ ਕੱਲ ਦੇ ਸਾਡੀ ਰਣਨੀਤੀ ਕਾਲਾ ਜੀ ਔਰ ਸਾਰੇ ਵਪਾਰੀਆਂ ਦੀ ਸਾਡੀ ਤੈਅ ਕਰਾਂਗੇ, ਉਹ ਇਹੀ ਹੋਏਗੀ। ਉਹ ਫਾਈਨਲ ਇੱਕ ਲਾਸਟ ਪ੍ਰੋਗਰਾਮ ਹੋਏਗਾ, ਪ੍ਰਸ਼ਾਸਨ ਨੂੰ ਮਿਲਾਂਗੇ, ਆਪ ਦਾ ਦੱਸਾਂਗੇ ਵੀ ਸਾਡੇ ਆਹ ਦੁੱਖ ਤਕਲੀਫ ਹੈ, ਦੂਰ ਕਰਦਾ ਠੀਕ ਹੈ, ਨਹੀਂ ਉਸ ਤੋਂ ਬਾਅਦ ਅਗਲੀ ਰਣਨੀਤੀ ਤੈਅ ਹੈ ਜੀ, ਉਹ ਆਪਾਂ ਦੱਸਾਂਗੇ ਇਹਨਾਂ ਨੂੰ ਅਸੀਂ ਕੀ ਕਰਨਾ ਹੁੰਦਾ।
ਇਹ ਜਿਹੜਾ ਵਪਾਰੀਆਂ ਨੂੰ ਪ੍ਰਸ਼ਾਸਨ ਵੱਲੋਂ ਤੰਗ ਕੀਤਾ ਜਾ ਰਿਹਾ ਹੈ, ਉਹਨਾਂ ਦੇ ਜਿਹੜੇ ਹੈਗੇ ਆ ਬੜਾ ਪਹਿਲਾਂ ਧੀਰਜ ਜੀ ਬੋਲ ਕੇ ਗਏ ਆ ਵੀ ਜਿਹੜਾ ਵਪਾਰੀਆਂ ਇਹ ਤਿਉਹਾਰ ਹੈ ਜਿਹੜਾ ਪਹਿਲਾਂ ਤਾਂ ਦੀਵਾਲੀ ਦਾ ਤਿਉਹਾਰ ਹੈ, ਸਰਬ ਸਾਂਝਾ ਤਿਉਹਾਰ ਹੈ। ਇਹ ਮਹਿੰਗਾਈ ਕਰਕੇ ਲਾ ਲਓ 2 ਸਾਲ ਲੋਕਡਾਊਨ ਰਿਹਾ ਹੈਗਾ, ਉਹਦੇ ਕਰਕੇ ਵਪਾਰੀਆਂ ਦੇ ਪਹਿਲਾਂ ਹੀ ਲੱਕ ਟੁੱਟੇ ਪਏ ਆ ਔਰ ਪਹਿਲਾਂ ਹੀ ਵਪਾਰੀ ਜਿਹੜੇ ਹੈਗੇ ਆ ਉਹ ਜਿਹੜੇ ਹੈਗੇ ਆ ਆਪਣਾ ਕਾਫੀ ਆਰਥਿਕ ਤੰਗੀ ਦਾ ਸਾਹਮਣਾ ਕਰ ਰਹੇ ਨੇ। ਪਰ ਹੁਣ ਜਦੋਂ ਵਪਾਰੀਆਂ ਨੂੰ ਆਸ ਹੋਈ ਵੀ ਤਿਉਹਾਰ ਜਿਹੜਾ ਵਪਾਰੀ ਦੀਵਾਲੀ ਦਾ ਹੈ ਵਧੀਆ ਮਨਾਵਾਂਗੇ, ਵਧੀਆ ਲਾਵਾਂਗੇ, ਚਾਰ ਪੈਸੇ ਜਿਹੜੇ ਆਪਣੇ ਬੱਚਿਆਂ ਜੋਗੇ ਅਸੀਂ ਕਮਾਵਾਂਗੇ, ਉੱਥੇ ਆ ਕੇ ਪ੍ਰਸ਼ਾਸਨ ਨੇ ਧੱਕਾਸ਼ਾਹੀ ਸ਼ੁਰੂ ਕਰ ਦਿੱਤੀ ਹੈ ਤੇ ਕੁਝ ਵਪਾਰੀਆਂ ਨੂੰ ਲਾਇਸੈਂਸ ਦਿੱਤੇ, ਕੁਝ ਬਾਕੀ ਵਪਾਰੀਆਂ ਨੂੰ ਛੱਡ ਦਿੱਤਾ ਗਿਆ ਹੈ ਔਰ ਧੱਕੇ ਨਾਲ ਉਹਨਾਂ ਦੇ ਜਿਹੜੇ ਗਡਾਊਨਾਂ ਨੂੰ ਜਿੰਦੇ ਲਾਏ ਜਾ ਰਹੇ ਆ, ਜਿਵੇਂ ਉਹ RDX ਵੇਚ ਰਹੇ ਹੋਣ, ਪਟਾਕੇ ਨਾ ਵੇਚ ਰਹੇ ਹੋਣ, ਔਰ ਜਿਹਨਾਂ ਦੇ ਉੱਤੇ ਜਿੰਦੇ ਪ੍ਰਸ਼ਾਸਨ ਵੱਲੋਂ ਆਪਣੇ ਲਾਏ ਜਾ ਰਹੇ ਨੇ ਤੇ ਉਹਨਾਂ ਦੇ ਪਰਚੇ ਦਿੱਤੇ ਜਾ ਰਹੇ ਨੇ। ਇਹ ਸਰਾਸਰ ਪ੍ਰਸ਼ਾਸਨ ਦਾ ਧੱਕਾ ਜਿਹੜਾ ਕਿਸੇ ਕੀਮਤ ਤੇ ਬਰਨਾਲਾ ਸ਼ਹਿਰ ਦੇ ਨਿਵਾਸੀਆਂ ਵਾਂਗੂ ਵੱਲੋਂ ਬਰਦਾਸ਼ਤ ਨਹੀਂ ਕੀਤਾ ਜਾ, ਕਿਉਂਕਿ ਪਹਿਲਾਂ ਵੀ ਇੱਥੇ ਜਿਸ ਤਰ੍ਹਾਂ ਹਰ ਕਾਫੀ ਜਥੇਬੰਦੀਆਂ ਹੁੰਦੀਆਂ ਨੇ, ਉਸੇ ਤਰ੍ਹਾਂ ਵਪਾਰ ਮੰਡਲ ਵੀ ਵੱਖ-ਵੱਖ ਉਹਨਾਂ ਦੇ ਕਾਫੀ ਇੱਥੇ ਬਣੇ ਹੋਏ ਆ ਤੇ ਜਿਨ੍ਹਾਂ ਚੋਂ ਵਪਾਰ ਮੰਡਲ ਵੱਲੋਂ ਆਪਣਾ ਜਿਹੜਾ ਹੈਗਾ ਇਹ ਮੁੱਦਾ ਉਠਾਇਆ ਗਿਆ ਤੇ ਨਾਲ ਬਾਕੀ ਸਾਰੀਆਂ ਜਥੇਬੰਦੀਆਂ ਵੱਲੋਂ ਕਮਿਸ਼ਨਰ ਐਸੋਸੀਏਸ਼ਨ ਦੇ ਜ਼ਿਲ੍ਹਾ ਪ੍ਰਧਾਨ ਸਾਡੇ ਨਰਿੰਦਰ ਅਰੋੜਾ ਜੀ ਹੈ, ਇਹਨਾਂ ਵੱਲੋਂ ਵੀ ਸਮਰਥਨ ਦਿੱਤਾ ਗਿਆ ਹੈ। ਔਰ ਵਪਾਰ ਮੰਡਲ ਦੇ ਪਹਿਲਾਂ ਹੀ ਜਿਹੜੇ ਸਰਪ੍ਰਸਤ ਨੇ ਸਾਡੇ ਰਾਮ ਸ਼ਰਨ ਦਾਸ ਗੋਇਲ, ਉਹਨਾਂ ਨੇ ਵੀ ਇੱਥੇ ਜਿਹੜੀ ਆਪਣੀ ਹਾਜ਼ਰੀ ਲਵਾਈ ਹੈ। ਔਰ ਕਾਫੀ ਜਿਹੜਾ ਸ਼ਹਿਰ ਦੇ ਲੋਕ ਹੈ ਉਹ ਵਪਾਰੀਆਂ ਨਾਲ ਜੁੜੇ ਹੋਏ ਨੇ, ਕਿਉਂਕਿ ਵਪਾਰੀਆਂ ਦਾ ਤੇ ਸ਼ਹਿਰ ਵਾਸੀਆਂ ਦਾ ਆਪਸ ਦੇ ਵਿੱਚ ਨੌ ਮਾਸ ਦਾ ਰਿਸ਼ਤਾ ਹੈ, ਸਾਰੇ ਇੱਕ ਮੰਚ ਤੇ ਇਕੱਠੇ ਨੇ ਤੇ ਪ੍ਰਸ਼ਾਸਨ ਨੂੰ ਜਿਹੜੀ ਹੈ ਉਹ ਇਸ ਮੰਚ ਤੋਂ ਸਾਰੇ ਵਪਾਰੀ ਆਗੂਆਂ ਨੇ, ਸਾਰੀਆਂ ਜਥੇਬੰਦੀਆਂ ਦੇ ਆਗੂਆਂ ਨੇ ਚੇਤਾਵਨੀ ਦਿੱਤੀ ਹੈ, ਜੇਕਰ ਵਪਾਰੀਆਂ ਨਾਲ ਧੱਕਾ ਹੋਵੇਗਾ ਤਾਂ ਜਿਹੜੀਆਂ ਹੈ ਇਹ ਪ੍ਰਸ਼ਾਸਨ ਨੂੰ ਇਹਦਾ ਕੜਾ ਵਿਰੋਧ ਦਾ ਸਾਹਮਣਾ ਕਰਨਾ ਪੈ ਸਕਦਾ। ਇਸ ਲਈ ਵਪਾਰੀਆਂ ਦੇ ਧੱਕੇਸ਼ਾਹੀ ਤੋਂ ਪਹਿਲਾਂ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਸੋਚ ਲੈਣਾ ਚਾਹੀਦਾ ਹੈ।
ਗੱਲ ਤਾਂ ਇਹ ਹੈ ਜੀ, ਜਿਹੜੀ ਪ੍ਰਸ਼ਾਸਨ ਹੈ, ਚਾਹੇ ਉਹ ਪੁਲਿਸ ਪ੍ਰਸ਼ਾਸਨ ਹੈ ਜਾਂ ਸਿਵਲ ਪ੍ਰਸ਼ਾਸਨ ਹੈ, ਇਹਨਾਂ ਦਿਨਾਂ ਦੇ ਵਿੱਚ ਵਪਾਰੀਆਂ ਨਾਲ ਧੱਕਾ ਕਰਨ ਲੱਗ ਜਾਂਦੀ ਹੈ। ਉਸੇ ਲੜੀ ਨੂੰ ਹੁਣ ਵੀ ਇਹ ਜਾਰੀ ਰੱਖ ਕੇ ਵਪਾਰੀਆਂ ਦੇ ਪਟਾਕੇ ਵਾਲਿਆਂ ਨੂੰ, ਹਲਵਾਈਆਂ ਨੂੰ, ਹੋਰ ਵੀ ਵਪਾਰੀਆਂ ਨੂੰ, ਕੋਈ ਟ੍ਰੈਫਿਕ ਵਾਲਾ, ਕੋਈ ਕੁਛ, ਇਹ ਤੰਗ ਕਰ ਰਹੇ ਨੇ।
ਉਸ ਤੰਗੀ ਨੂੰ ਦੇਖ ਕੇ ਸਾਨੂੰ ਫੇਰ ਸਾਡਾ ਖੂਨ ਇਹਨਾਂ ਨੇ ਖੌਲਿਆ ਹੈਗਾ। ਅਸੀਂ ਉਹਨਾਂ ਨੂੰ ਚੇਤਾਵਨੀ ਦਿੰਦੇ ਹਾਂ ਵੀ ਉਹ ਆਪਣੀਆਂ ਇਹ ਭੈੜੀਆਂ ਹਰਕਤਾਂ ਤੋਂ ਬਾਜ਼ ਆ ਜਾਣ, ਨਹੀਂ ਫਿਰ ਵਪਾਰ ਮੰਡਲ ਜਿਹੜਾ ਹੈਗਾ ਐਕਸ਼ਨ ਚ ਆਊਗਾ ਤੇ ਫਿਰ ਕਿਸੇ ਵੀ ਗਲਤ ਅਫਸਰ ਦੀ ਜਾਂ ਰਿਸ਼ਵਤਖੋਰ ਅਫਸਰ ਨੂੰ ਬਖਸ਼ਿਆ ਨਹੀਂ ਜਾਊਗਾ।
ਜਦੋਂ ਵੀ ਵਪਾਰੀਆਂ ਦੇ ਉੱਤੇ ਕੋਈ ਪ੍ਰਸ਼ਾਸਨ ਵੱਲੋਂ ਧਰਨਾ, ਪ੍ਰਸ਼ਾਸਨ ਵੱਲੋਂ ਕੋਈ ਗਲਤ ਐਕਸ਼ਨ ਲੈਤਾ ਜਾਂਦਾ ਔਰ ਵਪਾਰੀਆਂ ਨੂੰ ਧੱਕੇ ਨਾਲ ਕਿਸੇ ਦੇ ਪਰਚੇ ਦਿੱਤੇ ਜਾਂਦੇ ਨੇ, ਪਿਛਲੇ ਦਿਨੀ ਇਹੀ ਕੰਮ ਹੋਏ ਨੇ। ਜਦੋਂ ਪੰਜਾਬ ਦੇ ਸੀਐਮ ਇਹ ਗੱਲ ਕਹਿ ਰਹੇ ਨੇ ਕਿ ਪਟਾਕੇ ਵੇਚੋ, ਚਲਾਓ ਔਰ ਖੁਸ਼ੀਆਂ ਮਨਾਓ, ਦੀਵਾਲੀ ਦਾ ਤਿਉਹਾਰ ਹੈ, ਤਾਂ ਇੱਕ ਐਸਡੀਐਮ barnala, ਦੂਜਾ ਪੁਲਿਸ ਪ੍ਰਸ਼ਾਸਨ, ਔਰ ਉਸ ਤੋਂ ਵੀ ਮਾੜੀ ਗੱਲ ਕਿ ਕੋਈ ਧਨੌਲੇ ਦੀ ਪੁਲਿਸ ਹੈ, ਕੋਈ ਮਹਿਲ ਕਲਾਂ ਦੀ ਪੁਲਿਸ ਹੈ। ਦੇਖੋ, ਜਦੋਂ ਸਿਟੀ barnala ਦੀ ਪੁਲਿਸ ਇੱਥੇ ਬੈਠੀ ਆ ਤਾਂ ਹੋਰ ਜਿਹੜਾ ਹੈਗਾ ਥਾਣਿਆਂ ਦੀ ਪੁਲਿਸ ਲਿਆ ਕੇ ਇੱਥੇ ਵਪਾਰੀਆਂ ਨੂੰ ਥ੍ਰੈਟ ਕਿਉਂ ਕੀਤਾ ਜਾਂਦਾ?
ਅੱਜ ਸਮੁੱਚੇ ਵਰਗ ਦਾ ਸਮਰਥਨ ਮਿਲਿਆ, ਕਿਸ ਤਰ੍ਹਾਂ ਦੇਖਦੇ ਹੋ ਇਹਨੂੰ?
ਦੇਖੋ ਜੀ, ਪੂਰੇ ਵਪਾਰੀਆਂ ਦਾ ਔਰ ਖਾਸ ਕਰਕੇ ਸਾਡੇ ਪ੍ਰੈਸ ਵਾਲੇ ਵੀਰਾਂ ਦਾ, ਸਾਰੇ ਜਿਹੜੇ ਪ੍ਰੈਸ ਦੇ ਜਥੇਬੰਦੀਆਂ ਨੇਗੀਆਂ, ਸਾਰਿਆਂ ਨੇ ਸਾਨੂੰ ਸਮਰਥਨ ਦਿੱਤਾ ਔਰ ਪੂਰੇ ਵਪਾਰੀਆਂ ਨੇ ਇਹ ਜਿਹੜਾ ਇਕੱਠ ਕੀਤਾ ਔਰ ਇਹ ਜਿਹੜਾ ਅਸੀਂ ਰੋਸ ਮਾਰਚ ਕੀਤਾ, ਕੈਂਡਲ ਮਾਰਚ ਕੀਤਾ, ਉਹ ਸਿਰਫ ਇਸੇ ਵਾਸਤੇ ਕੀਤਾ ਵੀ ਜਿਹੜਾ ਪੁਲਿਸ ਪ੍ਰਸ਼ਾਸਨ ਵੱਲੋਂ ਔਰ ਐਸਡੀਐਮ barnala ਵੱਲੋਂ ਜੋ ਵਪਾਰੀ ਨਾਲ ਧੱਕਾ ਕੀਤਾ ਜਾ ਸਕਦਾ, ਕੀਤਾ ਜਾ ਰਿਹਾ ਹੈਗਾ, ਉਸ ਨੂੰ ਉਹ ਬੰਦ ਕਰਨ, ਤਾਂ ਕਿ ਜਿਹੜਾ ਦੀਵਾਲੀ ਦਾ ਤਿਉਹਾਰ ਇੱਕ ਖੁਸ਼ੀਆਂ ਭਰਿਆ ਤਿਉਹਾਰ ਹੁੰਦਾ, ਸਾਲ ਬਾਅਦ ਤਿਉਹਾਰ ਹੁੰਦਾ, ਸਾਡੇ ਹਿੰਦੂਆਂ ਦਾ ਬਹੁਤ ਵੱਡਾ ਤਿਉਹਾਰ ਹੁੰਦਾ ਹੈਗਾ, ਵੀ ਇਹ ਸਾਡੇ ਤਿਉਹਾਰਾਂ ਦੇ ਐਕਟ ਕਰ ਜੇ ਇਹਨਾਂ ਨੇ ਸਾਨੂੰ ਤਿਉਹਾਰਾਂ ਨੂੰ ਮਨਾਉਣ ਦੇ ਉੱਤੇ ਹੀ ਰੋਕਾਂ ਲਾਤੀਆਂ ਤਾਂ ਸਾਡਾ ਇੱਥੇ ਰਹਿਣ ਦਾ ਕੋਈ ਫਾਇਦਾ ਨਹੀਂ ਹੈਗਾ। ਇਹ ਜਿਹੜੇ ਤਾਲੇਬਾਨੀ ਹੁਕਮ ਨੇ ਇਹਨਾਂ ਦੇ ਅਸੀਂ ਨਹੀਂ ਮੰਨਾਂਗੇ ਔਰ ਹਮੇਸ਼ਾ ਹੀ ਅਸੀਂ ਵਪਾਰੀਆਂ ਨਾਲ ਅੱਗੇ ਵੀ ਖੜ੍ਹੇ ਹਾਂ ਔਰ ਹੁਣ ਵੀ।
ਤੁਸੀਂ ਦੇਖੋ, ਪਹਿਲਾਂ ਤਾਂ 2 ਸਾਲ ਦਾ ਪਹਿਲਾਂ ਕਰੋਨਾ ਨੇ ਵਪਾਰੀਆਂ ਦੀ ਰੀੜ੍ਹ ਦੀ ਹੱਡੀ ਤੋੜਤੀ। ਹੁਣ ਜਦੋਂ ਤਿਉਹਾਰਾਂ ਦੇ ਦਿਨਾਂ 'ਚ 5-4 ਦਿਨ ਬੰਦੇ ਨੇ ਕਮਾਈ ਕਰਨੀ ਹੁੰਦੀ ਆ, ਤੇ ਹੁਣ ਸਾਡੇ ਜਿਹੜੇ ਬਿਊਰੋਕਰੇਟਸ ਨੇ, ਮਾੜੇ ਅਫਸਰ ਨੇ, ਉਹ ਤੰਗ ਕਰਦੇ ਆ, ਤੇ ਹੁਣ ਦੱਸੋ ਵਪਾਰੀ ਜਾਊਗਾ ਕਿੱਥੇ? ਸਰਕਾਰਾਂ ਦੇ ਇੰਨੇ ਮਾੜੇ ਹਾਲਾਤ ਹੋ ਗਏ ਵੀ 100 ਤੋਂ ਉੱਪਰ ਦੋਨੇ ਤੇਲ ਲੰਘੇ, ਨਾਲੇ ਪੈਟਰੋਲ ਨਾਲ ਡੀਜ਼ਲ, ਉਧਰ ਤਾਂ ਇਹਨਾਂ ਦਾ ਕੋਈ ਧਿਆਨ ਨਹੀਂ। ਵੀ ਤੁਸੀਂ ਦੱਸੋ ਯਾਰ, ਬੰਦੇ ਕਰਨਗੇ ਕੀ? ਬਾਜ਼ਾਰਾਂ ਦੇ ਇੰਨੇ ਮਾੜੇ ਹਾਲਾਤ ਨੇ, ਗਾਹਕ ਤਾਂ ਵੈਸੇ ਹੀ ਹੈ ਨਹੀਂ, ਹਾਲਾਤ ਇੰਨੇ ਮਾੜੇ ਨੇ। ਜੇ ਕੋਈ ਅੱਜ ਤਿਉਹਾਰ ਦੀ ਰੁੱਤ ਆ, ਉਹਨਾਂ ਨੇ ਵੀ ਜਵਾਕਾਂ ਨੂੰ ਰੋਟੀ ਖਵਾਉਣੀ ਆ। ਸੋ ਬੜੇ ਦੇਖੋ, ਇਹ ਬੜੀ ਮੈਂ ਤਾਂ ਸਮਝਦਾ ਵੀ ਜਿਹੜੀ ਚੰਨੀ ਸਰਕਾਰ ਦੀ ਏਦੂ ਵੱਡ ਨਲਾਇਕੀ ਆ ਜਿਹੜੀ, ਉਹ ਹੋ ਨਹੀਂ ਸਕਦੀ। ਬਿਲਕੁਲ ਨਲਾਇਕ ਉਹ ਸਾਬਤ ਹੋਈ ਆ। ਕਿਸੇ ਵੀ ਪੱਖ ਤੇ ਉਹਨਾਂ ਨੇ ਕਿਸੇ ਵੀ ਇਨਸਾਨ ਦੀ ਅੱਜ ਦੇ ਤੱਕ ਮੈਨੂੰ ਨਹੀਂ ਲੱਗਦਾ ਵੀ ਸੁਣੀ ਆ। ਸਿਰਫ ਤੇ ਸਿਰਫ ਗੱਲਾਂ 'ਚ ਆ ਵੀ ਕਿਤੇ ਚੰਨੀ ਸਾਹਿਬ ਨੇ ਸ਼ਗਨ ਦੇਤਾ, ਕਿਤੇ ਚੰਨੀ ਸਾਹਿਬ ਨੇ ਰਾਹ 'ਚ ਖੜ ਕੇ ਸ਼ਗਨ ਦੇਤਾ, ਕਿਤੇ ਚੰਨੀ ਸਾਹਿਬ ਕਿਸੇ ਦੇ ਘਰੇ ਗੇੜਾ ਮਾਰਿਆ ਏ। ਮਤਲਬ ਕਿ ਸਿਰਫ ਤੇ ਸਿਰਫ ਇੱਕ ਤਰ੍ਹਾਂ ਦੀ ਪਬਲਿਸਿਟੀ ਕਰ ਰਿਹਾ। ਨਹੀਂ, ਅਦਰਵਾਈਜ਼ ਤੁਸੀਂ ਸੀਐਮ ਹੋ, ਤੁਸੀਂ ਦਫ਼ਤਰ 'ਚ ਬੈਠੋ ਤੇ ਸਹੀ ਫੈਸਲੇ ਲਓ, that's all.
Actually ਜਿਹੜੀ ਕੈਮਿਸਟ ਐਸੋਸੀਏਸ਼ਨ ਹੈ ਸਾਡੀ, ਚਾਹੇ ਉਹ ਜ਼ਿਲ੍ਹਾ ਚਾਹੇ ਲੋਕਲ ਹੈ, ਮੇਰੇ ਨਾਲ ਜਿਹੜੇ ਜਨਰਲ ਸੈਕਟਰੀ ਸਾਹਿਬ ਹੈਗੇ ਆ ਸਾਡੇ ਵਿਪਨ ਗੁਪਤਾ ਜੀ ਹੈ, ਲੋਕਲ ਜਨਰਲ ਸੈਕਟਰੀ ਰਵਿੰਦਰ ਜੀ ਹੈ, ਜਰਨਲਿਸਟ ਐਸੋਸੀਏਸ਼ਨ ਦਾ ਮੈਂ ਕੈਸ਼ੀਅਰ ਹਾਂ, ਸਾਡੇ ਪ੍ਰਧਾਨ ਜੀ ਖੜੇ ਆ ਰਜਿੰਦਰ ਬਰਾੜ ਜੀ। ਅਸੀਂ ਜਿਹੜਾ ਹੈਗਾ ਹਮੇਸ਼ਾ ਸਹੀ ਦਾ ਸਾਥ ਦਿੱਤਾ, ਸਹੀ ਦਾ ਸਾਥ ਦੇਵਾਂਗੇ। ਅਸੀਂ ਕਹਿੰਦੇ ਜਿਹੜਾ ਵਪਾਰੀ ਅੱਜ ਸਹੀ ਕੰਮ ਕਰ ਰਿਹਾ ਜਾਂ ਸਾਡਾ ਕੋਈ ਵੀ ਦੁਕਾਨਦਾਰ ਹੈ ਸਹੀ ਕੰਮ ਕਰ ਰਿਹਾ, ਯਾਰ ਉਹਨੂੰ ਤੰਗ ਪਰੇਸ਼ਾਨ ਨਾ ਕਰੋ, ਕਿਉਂਕਿ ਲੋਕਡਾਊਨ ਨੇ ਪਹਿਲਾਂ ਹੀ ਇੰਨਾ ਬੁਰਾ ਹਾਲ ਕਰ ਚੁੱਕੀ ਹੈ ਲੋਕਡਾਊਨ ਵੀ ਜਿਹੜਾ ਵਪਾਰੀਆਂ ਦੀ ਕਮਰ ਤੋੜ ਚੁੱਕਿਆ ਹੈ। ਵਪਾਰੀ ਜਿਹੜੇ ਹੈਗੇ ਬਿਲਕੁਲ ਬੇਸਮੈਂਟ ਲੈਵਲ ਤੇ ਆ ਚੁੱਕੇ ਹਨ। ਵਪਾਰੀਆਂ ਨੂੰ ਜਿਹੜਾ ਇਸ ਟਾਈਮ ਕਿਸੇ ਦੇ ਮੋਢੇ ਦੀ ਲੋੜ ਹੈ, ਕਿਸੇ ਸਪੋਰਟ ਦੀ ਲੋੜ ਹੈ। ਜੇ ਅੱਜ ਸਾਡੇ ਪ੍ਰਧਾਨ ਜੀ ਜਰਨਲਿਸਟ ਐਸੋਸੀਏਸ਼ਨ ਦੇ ਰਜਿੰਦਰ ਸਿੰਘ ਬਰਾੜ ਜੀ ਅੱਜ ਸਪੋਰਟ ਦੇ ਵਿੱਚ ਆਏ ਹੈ, ਇਹ ਇਸੇ ਕਰਕੇ ਆਏ ਆ ਵੀ ਵਪਾਰੀਆਂ ਦੀ ਜਿਹੜੀ ਹੈਗੀ ਆ ਬਹੁਤ ਬੁਰੀ ਹਾਲਤ ਹੋ ਚੁੱਕੀ ਹੈ। ਅੱਜ ਜਿਹੜਾ ਹੈਗਾ ਵੈਂਟੀਲੇਟਰ ਤੇ ਆ ਚੁੱਕਿਆ ਵਪਾਰੀ, ਉਹਨੂੰ ਜਿਹੜਾ ਹੈਗਾ ਇੱਕ ਵੈਂਟੀਲੇਟਰ ਤੇ ਆ ਚੁੱਕਿਆ, ਉਹਨੂੰ ਜਿਹੜੇ ਹੈਗਾ ਇੱਕ ਆਕਸੀਜਨ ਦੀ ਲੋੜ ਹੈ। ਆਕਸੀਜਨ ਦੇਣ ਲਈ ਅਸੀਂ ਜਿਹੜੇ ਹੈਗੇ ਰਜਿੰਦਰ ਬਰਾੜ ਜੀ ਹੈ ਸਾਰੇ ਖੜੇ ਹੈ। ਪਰ ਵਪਾਰੀਆਂ ਨੂੰ ਏਕਾ ਕਰਕੇ ਅਸੀਂ ਆਹੀ ਅਪੀਲ ਕਰਦੇ ਹਾਂ ਵੀ ਵਪਾਰੀਆਂ ਨੂੰ ਏਕਾ ਕਰਕੇ ਸਹੀ ਦਾ ਸਾਥ ਦੇਣਾ ਚਾਹੀਦਾ, ਗਲਤ ਨੂੰ ਗਲਤ ਕਹੋ, ਸਹੀ ਨੂੰ ਸਹੀ ਕਹੋ। ਚਾਹੇ ਉਹ ਪ੍ਰਸ਼ਾਸਨ ਹੈ, ਅਸੀਂ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਹਰ ਟਾਈਮ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ ਜਿੱਥੇ ਸਹੀ ਕੰਮ ਕਰਦੇ ਆ, ਪਰ ਜਿੱਥੇ ਉਹ ਗਲਤ ਕੰਮ ਕਰਨਗੇ, ਵਪਾਰੀਆਂ ਨਾਲ ਧੱਕਾ ਕਰਨਗੇ, ਉਹ ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਊਗਾ। ਅਸੀਂ ਡਟ ਕੇ ਉਸ ਦਾ ਵਿਰੋਧ ਕਰਾਂਗੇ ਤੇ ਜਿੱਥੇ ਮਰਜ਼ੀ ਸਾਨੂੰ ਧਰਨਾ ਲਾਉਣਾ ਪਵੇ, ਮਰਨ ਵਰਤੇ ਬੈਠਣਾ ਪਵੇ, ਕੁਛ ਮਰਜ਼ੀ ਕਰਨਾ ਪਵੇ, ਅਸੀਂ ਸਾਰੇ ਤਿਆਰ ਹਾਂ।
ਤੇਜ ਚੈਨਲ ਲਈ ਬਰਨਾਲਾ ਤੋਂ ਮਨੋਜ ਸ਼ਰਮਾ ਦੀ ਰਿਪੋਰਟ।